ਰਾਸ਼ਟਰੀ ਯੁੱਧ ਪ੍ਰਧਾਨ ਸ਼ਿਵ ਸੈਨਾ ਸ਼ੇਰੇ ਹਿੰਦ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਕਾਨਫਰੰਸ ਨਿਰਮ ਸ਼ਰਮਾ ਦੇ ਹੱਕ ਵਿੱਚ ਕੀਤੀ ਗਈ। ਇਸ ਵਿੱਚ ਨੀਲਮ ਸ਼ਰਮਾ ਨੇ ਕਾਲੀ ਮਾਤਾ ਮੰਦਰ ਦੇ ਬਾਬਾ ਮਣੀ ਤੇ ਇਲਜ਼ਾਮ ਲਗਾਏ ਕਿ ਉਹ ਮੇਰੇ ਨਾਲ ਛੇੜਛਾੜ ਕੀਤੀ ਹੈ ਤੇ ਭੱਦੀ ਸ਼ਰਦਾਬਲੀ ਵਰਤੀ ਗਈ। ਮੰਦਰ ਵਿੱਚ ਪ੍ਰਸ਼ਾਦ ਵਾਲੀ ਦੁਕਾਨਾ ਵੀ ਮਣੀ ਬਾਬੇ ਦੀਆਂ ਹਨ। ਜਿੱਥੇ ਮਾੜੀ ਕਿਸਮ ਦਾ ਮਿਲਾਵਟੀ ਪ੍ਰਸ਼ਾਦ ਸ਼ਰਧਾਲੂਆਂ ਨੂੰ ਦਿੱਤਾ ਜਾਂਦਾ ਤੇ ਨਾਲ ਹੀ ਪ੍ਰਸ਼ਾਦ ਲੈਣ ਲਈ ਬਾਬੇ ਦੇ ਬੰਦਿਆਂ ਵੱਲੋਂ ਸ਼ਰਧਾਲੂਆਂ ਨਾਲ ਧੱਕਾ ਵੀ ਕੀਤਾ ਜਾਂਦਾ ਹੈ। ਇਸ ਦੀ ਸ਼ਿਕਾਇਤ ਮੈਂ ਪੁਲਿਸ ਵਿੱਚ ਵੀ ਦਰਜ ਕਰਵਾਈ ਸੀ ਪਰ ਕੋਈ ਕਾਰਵਾਈ ਨਾ ਹੋਣ ਕਾਰਨ ਮੈਨੂੰ ਅੱਜ ਮੀਡੀਆ ਸਾਹਮਣੇ ਆਉਣਾ ਪਿਆ ਇਸ ਮਸਲੇ ਤੇ ਜਦੋਂ ਸ਼੍ਰੀ ਕਾਲੀ ਮਾਤਾ ਮੰਦਿਰ ਤੇ ਬਾਬਾ ਮਣੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਖਾਰਜ ਕੀਤਾ ਅਤੇ ਕਿਹਾ ਕਿ ਨੀਲਮ ਸ਼ਰਮਾ ਦੇ ਉੱਪਰ ਪਹਿਲਾਂ ਹੀ ਬਲੈਕਮੇਲ ਕਰਨ ਦੇ ਬਹੁਤ ਸਾਰੇ ਮਾਮਲੇ ਦਰਜ ਹਨ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਨੀਲਮ ਸ਼ਰਮਾ ਹੈ ਸ਼੍ਰੀ ਕਾਲੀ ਮਾਤਾ ਮੰਦਿਰ ਮੈਨੂੰ 25 ਸਾਲ ਹੋ ਗਏ ਤੇ ਸੇਵਾ ਵੀ ਕਰਦੀਆਂ ਸੀ 25 ਸਾਲ ਦੇ ਦੌਰਾਨ ਵਿੱਚ ਮੈਨੂੰ ਇੱਕ ਦਿਨ ਮੈਂ ਜਿਵੇਂ ਹੀ ਮੰਦਿਰ ਵਿੱਚ ਮੱਥਾ ਟੇਕਣ ਗਈ ਮੈਨੂੰ ਪਰੰਡ ਜੀ ਨੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਚੁੰਨੀ ਦਿੱਤੀ ਉਹ ਚੁੰਨੀ ਲੈ ਕੇ ਜਿੱਦਾਂ ਮੈਂ ਬਾਹਰ ਨਿਕਲੀ ਮੈਨੂੰ ਅਮਨੀ ਬਾਬੇ ਨੇ ਘੇਰ ਲਿਆ ਮੈਨੂੰ ਬਾਬੇ ਨੇ ਮੈਨੂੰ ਗੰਦੀਆਂ ਗੰਦੀਆਂ ਗੱਲਾਂ ਕੱਢੀਆਂ ਪਲੱਸ ਮੇਨ ਨਾਲ ਹੀ ਸਰੀਰ ਤੱਕ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਜਿੱਥੇ ਕਿ ਮੇਰੀ ਫਰੈਂਡ ਨਾਲ ਸੀ ਅਸੀਂ ਸਿੱਧਾ ਚਲੇ ਗਏ ਕੰਪਲੇਂਟ ਕਰਨ ਵਾਸਤੇ ਮੈਂ ਉਹ ਕੰਪਲੇਂਟ SSP ਸਾਹਿਬ DSP ਹਿਊਮਨ ਰਾਈਟਸ ਨੇ ਆਪਣੇ ਮਹਿਲਾ ਕਮਿਸ਼ਨ ਨੂੰ ਦਿੱਤੀ ਮੈਨੂੰ ਅੱਜ 5 ਮਹੀਨੇ ਹੋ ਗਏ ਕੋਈ ਇਨਸਾਫ ਨਹੀਂ ਮਿਲਿਆ ਕਦੇ ਮੈਂ ਉਧਰ ਜਾਨੀਆ ਕਦੇ ਮੈਂ ਉਧਰ ਜਾਨੀਆ 5 ਸਾਲ ਦੇ 5 ਮਹੀਨੇ ਦੇ ਵਿੱਚ ਉਹ ਹਰ ਜਗ੍ਹਾ ਆਪਣੀ ਤਾਕਤ ਦੀ ਵਰਤੋਂ ਕਰਦਾ ਆਪਣੇ ਪੈਸੇ ਦੀ ਵਰਤੋਂ ਕਰਦਾ ਹੈ ਫਿਰ ਮੈਂ ਉਹਦੇ ਵਿੱਚ ਸਾਰਾ ਮੈਂਸ਼ਨ ਕੀਤਾ ਮੰਦਰ ਦੇ ਵਿੱਚ ਜਿੰਨਾ ਵੀ ਪ੍ਰਸ਼ਾਦ ਸਪਲਾਈ ਹੁੰਦਾ ਸਾਰਾ ਮਿਲਾਵਟੀ ਹੁੰਦਾ ਕੋਈ ਵੀ ਫਰੈਸ਼ ਉੱਥੇ ਪ੍ਰਸ਼ਾਦ ਨਹੀਂ ਹੈਗਾ ਚੁੰਨੀ ਆ ਜਿਹੜੀ ਚੁੰਨੀ ਉਥੇ ਵਿਕਦੀ ਹੈ ਜਿਹੜੇ ਸ਼ਰਧਾਲੂ ਚੜਾਉਂਦੇ ਆ ਜੇ ਚੁੰਨੀ 200 ਦੀ ਹੈ ਤਾਂ ਉਹ 1100 1500 ਦੀ ਚੁੰਨੀ ਪੋਸ਼ਾਕ ਵੀ ਐਵੇਂ ਹੀ ਮਹਿੰਗੀਆਂ ਮਹਿੰਗੀਆਂ ਪੋਸ਼ਾਕਾਂ ਉਹ ਵੇਚਦੀਆਂ ਤੀਜੀ ਗੱਲ ਨਸ਼ਾ ਉਥੇ ਸਪਲਾਈ ਹੁੰਦਾ ਹੈ ਮੰਦਰ ਦੇ ਵਿੱਚ ਨਸ਼ਾ ਸਪਲਾਈ ਹੁੰਦਾ ਔਰ ਇਹ ਮੈਂ ਪ੍ਰੂਫ ਵੀ ਕਰ ਸਕਦੀ ਹੈਗੀਆਂ ਫਿਰ ਉੱਥੇ ਜਿਹੜੇ ਚਾਂਦੀ ਦੇ ਨਕਲੀ ਗਹਿਣ ਲੈਂਦੇ ਆ ਸ਼ਰਧਾਲੂ ਨੂੰ ਕਹਿ ਕੇ ਅਸਲੀ ਚਾਂਦੀ ਦੇ ਗਹਿਣੇ ਉਹ ਲੋਕਾਂ ਨੂੰ ਉੱਥੇ ਵੇਚਦਾ ਫਿਰ ਇਹਨੇ 30 40 ਗੁੰਡੇ ਪਾਲ ਰੱਖੇ ਨੇ ਆਪਣੀ ਤਾਕਤ ਦੀ ਵਰਤੋਂ ਕਰਦਾ ਜਿਵੇਂ ਕੋਈ ਬਾਹਰੋਂ ਕੋਈ ਸ਼ਰਧਾਲੂ ਮੱਥੜ ਟੇਕਣ ਆਉਂਦੇ ਨੇ ਉਹਨਾਂ ਨੂੰ ਫੜ ਫੜ ਕੇ ਲੈ ਕੇ ਜਾਂਦੇ ਵੀ ਸਾਡੀ ਦੁਕਾਨ ਤੋਂ ਪ੍ਰਸ਼ਾਦ ਨੂੰ ਰੇੜੀਆਂ ਉੱਥੇ ਨਜਾਇਜ਼ ਲੱਗੀਆਂ ਹੋਈਆਂ ਨੇ ਜਿਹੜੀਆਂ ਉਹਦੀਆਂ ਹੈਗੀਆਂ ਨਹੀਂਆਂ ਦੋ ਚਾਰ ਰੇੜੀਆਂ ਤੇ ਗਏ ਉਹਦੀਆਂ ਨਜਾਇਜ਼ ਲੱਗੀਆਂ ਹੋਈਆਂ ਫਿਰ ਮੈਨੂੰ ਉਲਟਾ ਇਹ ਤਮਕੀਆਂ ਦਿੰਦਾ ਕਿ ਤੂੰ ਮੇਰਾ ਕੁਝ ਨਹੀਂ ਕਰ ਸਕਦੀ ਤੋ ਜੋ ਕਰਨਾ ਤੂੰ ਕਰ ਲੈ ਅਰ ਤੇਰੀਆਂ ਮੈਂ ਲੱਤਾਂ ਤੋੜੂੰਗਾ ਤੇਰੇ ਦੇ ਮੈਂ ਤੇਰੀਆਂ ਮੈਂ ਲੱਤਾਂ ਬਾਹਾਂ ਤੋੜ ਕੇ ਤੈਨੂੰ ਘਰ ਬਿਠਾਉਂਗਾ ਮੈਂ ਪ੍ਰਸ਼ਾਸਨ ਤੋਂ ਇਹ ਚਾਹਨੀ ਹੈ ਮੈਂ ਇਹ ਉਹਨਾਂ ਨੂੰ ਅੱਗੇ ਰਿਕਵੈਸਟ ਕਰਦੀਆਂ ਕਿ ਐਸੇ ਬੰਦਿਆਂ ਦੀ ਨਕੀਲ ਪਾਈ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਇਹਨਾਂ ਨੇ ਮੰਦਰ ਨੂੰ ਇੱਕ ਉਹ ਬਣਾ ਰੱਖਿਆ ਹੈ bizness ਹੋਰ ਕੁਝ ਵੀ ਨਹੀਂ ਹੈ ਤੇ ਬਾਕੀ ਮੈਂ ਐਸਐਸਪੀ ਡੀਐਸਪੀ ਸਾਹਿਬ ਨੂੰ ਦੁਬਾਰਾ ਇਹ ਉਹਨਾਂ ਅੱਗੇ ਬੇਨਤੀ ਕਰਦੀਆਂ ਕਿ ਪਲੀਜ਼ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕੰਪਲੇਨਡ ਕੀਤੀ ਤੁਸੀਂ ਕੀ ਕਹਿੰਦੇ ਹੋ ਪ੍ਰਸ਼ਾਸਨ ਨੇ ਕੀ ਪ੍ਰਸ਼ਾਸਨ ਨੇ ਕੁਝ ਵੀ ਨਹੀਂ ਕੀਤਾ ਜੀ ਨਾ ਮੇਰੇ ਕੋਈ ਲੈਟਰ ਦਾ ਹਿਮਨ ਰਾਈਟਸ ਵਾਲਾ ਦਾ ਲੈਟਰ ਦਾ ਮੈਨੂੰ ਆਇਆ ਸੀ ਤੇ ਉਹ ਅਸੀਂ ਕਹਿੰਦੇ ਕਿ ਵੀ ਅਸੀਂ ਅੱਗੇ ਐਸਐਸਪੀ ਨੂੰ ਮਾਰਕ ਕਰਤੀ ਜਦ ਕਿ ਆਲਰੇਡੀ ਮੈਂ ਐਸਐਸਪੀ ਸਾਹਿਬ ਕੋਲੇ ਮੇਰੀ ਐਪਲੀਕੇਸ਼ਨ ਗਈ ਹੋਈ ਹੈ ਪਰ ਕੋਈ ਕਾਰਵਾਈ ਨਹੀਂ ਹੁਣ ਕਿਵੇਂ ਦੀ ਕਾਰਵਾਈ ਮੰਗਦੇ ਮੈਂ ਕਾਰਵਾਈ ਇਸ ਲਈ ਕਰਦੀ ਹਾਂ ਕਿ ਇਹ ਇਹ ਜਿਹੜੇ ਉੱਥੇ ਤੰਦੇ ਕਰ ਰਹੇ ਨੇਗੇ ਨਕਲੀ ਪ੍ਰਸ਼ਾਦ ਵੇਚ ਰਹੇ ਨੇ ਨਸ਼ਾ ਇਹ ਵੇਚ ਰਹੇ ਨੇ ਉਹ ਸਾਰਾ ਕੁਝ ਬੰਦ ਕੀਤਾ ਜਾਵੇ ਤੇ ਜਿਹੜੀਆਂ ਲੇਡੀਜ਼ ਉੱਥੇ ਮੱਥਾ ਟੇਕ ਕੇ ਆਉਂਦੀਆਂ ਉਹਨਾਂ ਨੂੰ ਰਿਸਪੈਕਟ ਮਿਲੇ ਇੱਜ਼ਤ ਮਿਲੇ ਜੈ ਮਾਤਾ ਦੀ ਸਰ ਕੀ ਨਾਮ ਹੈ ਮੇਰਾ ਨਾਮ ਹੈ ਜੀ ਮਨੀ ਬਾਬਾ ਜੀ ਨੇ ਨਾਮ ਰੱਖਿਆ ਸੀ ਸੱਚ ਜੀ ਮੈਂ ਇੱਕ ਸਾਧੂ ਆ 2021 ਦੇ ਵਿੱਚ ਸੰन्यास ਲੰਘਦਾ ਸੀ ਨਿਲਮ ਧਰਮਨ ਨੂੰ ਜਾਣਦੇ ਹੋ ਹਾਂਜੀ ਬਹੁਤ ਅੱਛੀ ਤਰ੍ਹਾਂ ਜਾਣਦੇ ਹਾਂ ਮੈਨੂੰ ਬਾਬਾ ਜੀ ਦੇ ਨਾਲ 15 ਸਾਲ ਹੋ ਗਏ ਜੀ 15 ਸਾਲਾਂ ਤੋਂ ਮੈਂ ਦੇਖ ਰਿਹਾ ਨਿਲਮ ਸ਼ਰਮਨ ਨੂੰ ਇਥੇ ਕੀ ਕਰਨ ਆਉਂਦੇ ਆ ਗੁਰਦੁਆਰੇ ਇਹ ਮੰਦਪੇ ਮੰਦਰ ਦੇ ਵਿੱਚ ਇਹ ਮੱਠਾ ਟਿਕਣ ਆਂਦੀ ਹੈ ਜੀ ਉਹ ਸੇਵਾ ਚੁਆ ਵੀ ਕਰਦੇ ਕੋਈ ਸੇਵਾ ਨਹੀਂ ਜੀ ਐਸੀ ਇਹ ਮੰਦਰ ਦੇ ਵਿੱਚ ਮੱਠਾ ਟਿਕਣ ਆਂਦੀ ਹੈ ਬਾਬਾ ਜੀ ਤੁਹਾਡੇ ਉੱਤੇ ਨਾ ਇਲਜ਼ਾਮ ਲਾਇਆ ਹੈ ਉਹਨੇ ਕਿ ਤੁਸੀਂ ਛੇੜਕਾ ਨਹੀਂ ਕੀਤੀ ਆ ਉਹਦੇ ਨਾਲ ਚਿਰਚਾਪ ਕੀਤੀ ਹੈ ਤੇ ਉਹਦੇ ਜਿਹੜੇ ਬਾਬਾ ਜੀ ਵੱਲੋਂ ਚੁੰਨੀ ਦਿੱਤੀ ਗਈ ਸੀ ਉਹਨੂੰ ਆਸ਼ੀਰਵਾਦ ਦੇ ਤੋਟੇ ਉਹ ਤੁਸੀਂ ਉਤਾਰੀ ਗਈ ਹੈ ਮਾਮਲਾ ਕੀ ਹੈ ਕਿਹੜੀ ਡੇਟ ਦਾ ਹੈ ਮਾਮਲਾ ਕੁਛ ਨਹੀਂ ਜੀ 5 ਕੁ ਮਹੀਨੇ ਪਹਿਲਾਂ ਇੱਕ ਮਨੂੰ ਐਸਐਸਪੀ ਸਾਹਿਬ ਵੱਲੋਂ ਇੰਨੇ ਦਰਖਾਸਤ ਪਾਈ ਸੀ ਜਿਸ ਦਰਖਾਸਤ ਦਾ ਜਵਾਬ ਡਿਪਟੀ ਵਨ ਸਾਹਿਬ ਕੋਲ ਆਇਆ ਸੀ ਹਰੀਸ਼ ਸਿੰਗਲਾ ਸਾਹਿਬ ਕੋਲ ਮਨ ਨੇ ਉੱਤੇ ਜਾ ਕੇ ਆਪਣਾ ਪੱਖ ਰੱਖਿਆ ਸੀ ਇਹਨਾਂ ਨੇ ਮੇਰੇ ਤੇ ਅੰਜਾਮ ਲਾਇਆ ਸੀ ਮੇਰੇ ਨਾਲ ਛੇੜਛਾੜ ਕੀਤੀ ਹੈ ਨੀਲਮ ਸ਼ਰਮਾ ਜੀ ਨੇ ਮਨ ਨੇ ਉਸ ਦਾ ਜਵਾਬ ਦੇ ਕੇ ਆਇਆ ਸੀ ਜਿਹੜੀ ਨੀਲਮ ਸ਼ਰਮਾ ਨਾਲ ਜਮਨ ਨੇ ਛੇੜਛਾੜ ਕੀਤੀ ਹੁੰਦੀ ਜੀ ਤਾਂ ਮੰਦਰ ਦੇ ਵਿੱਚ 84 ਕੈਮਰੇ ਲੱਗੇ ਹੋਏ ਆ ਜੀ ਪਾਰਕਿੰਗ ਤੋਂ ਲੈ ਕੇ ਸ਼ੇਰ ਵਾਲੇ ਗੇਟ ਤੋਂ ਲੈ ਕੇ 12 ਦਰੀ ਦੇ ਵਿੱਚ 84 ਕੈਮਰੇ ਲੱਗੇ ਹੋਏ ਆ ਇਹਨੇ ਕਿਸੇ ਨੂੰ ਵੀ ਉੱਥੇ ਚੌਂਕੀ ਦੇ ਵਿੱਚ ਤਲਾਹ ਨਹੀਂ ਦਿੱਤੀ ਜਿਹੜੀ ਪੁਲਿਸ ਖੜੀ ਹੈ ਸੀਆਰਪੀ ਵੀ ਖੜੀ ਹੈ ਪੀਸੀਆਰ ਵੀ ਖੜੀ ਹੈ ਇਹਨੇ ਕਿਸੇ ਨੂੰ ਵੀ ਉੱਥੇ ਕੰਪਲੀਟ ਨਹੀਂ ਦਿੱਤੀ ਇਹਨੇ ਸਿੱਧੀ ਜਿਹੜੀ ਕੰਪਲੀਟ ਹੈ ਉਹ ਐਸਐਸਪੀ ਸਾਹਿਬ ਨੂੰ ਦਰਖਾਸਤ ਪਾਈ ਜਿਹੜਾ ਇਹਨਾਂ ਦਾ ਪੇਸ਼ਾ ਵੈ ਜਿਹੜਾ ਪੇਸ਼ਾ ਇਹ ਹੈ ਇਹ ਬਲੈਕਮਿਲ ਜਨਾਨੀ ਕਰਦੀ ਹੈਗੀ ਹੈ ਜਿਹੜੀ 2000 ਮੇਰੇ 2021 ਦੇ ਵਿੱਚ ਇਹਨੇ ਇੱਕ ਦੀਪਕ ਪੰਡਤ ਸੀ ਕਾਲੀਦੇਵੀ ਮੰਦਿਰ ਦੇ ਵਿੱਚ ਸੇਵਾਦਾਰ ਇਹਨੇ ਉਸਤੇ ਵੀ ਜੋ ਮੇਰੇ ਹੀ ਦਰਖਾਸਤ ਲਗਾਈ ਹੈ ਇਹਨੇ ਉਸ ਦੇ ਵਿੱਚ ਵੀ ਇਹ ਲਿਖਿਆ ਸੀ ਦੀਪਕ ਪੰਡਤ ਜੀ ਨੇ ਮੇਰੇ ਨਾਲ ਛੇੜਛਾੜ ਕੀਤੀ ਸੇਮ ਜੋ ਰੇਟਿੰਗ ਮੇਰੇ ਤੇ ਦਰਖਾਸਤ ਦੇ ਵਿੱਚ ਲਿਖੀ ਗਈ ਹੈ ਤੇ ਇਹੀ ਦਰਖਾਸਤ 2021 ਦੇ ਵਿੱਚ ਦੀਪਕ ਪੰਡਤ ਜੀ ਬਾਰੇ ਇਹਨੇ ਦੇਖੀ ਸੀ ਇਹ ਉਸ ਤੋਂ ਵੀ ਪੰਡਿਤ ਜੀ ਤੋਂ ਵੀ ਪੈਸੇ ਲੈਂਦੀ ਹੈ ਇਹ ਇਹਦਾ ਪ੍ਰੂਫ ਹੈ 2021 ਦਾ ਇਹ ਕੰਪਰੂ ਕਰ ਲੈਂਦੀ ਹੈ ਦਰਖਾਸਤ ਦੇ ਕੇ ਜਿਹੜਾ ਇਹਨੂੰ ਇਹਦੇ ਘਰ ਦਾ ਗੁਜ਼ਾਰਾ ਚੱਲਦਾ ਕਿਉਂਕਿ ਇਹ ਵਿੰਡੋ ਇੱਕ ਲੇਡੀਸ ਹੈ ਇਹਨਾਂ ਦਾ ਹਸਬੰਡ ਆਇਆ ਨਹੀਂ ਜਿਹੜਾ ਇਹਨਾਂ ਦਾ ਬੇਟਾ ਸੀ ਉਹ ਵੀ ਇਹਨਾਂ ਦੇ ਚਲਿਤਰਾ ਤੇ ਦੇਖਦੇ ਹੋਏ ਇਹਦੇ ਬੇਟੇ ਨੇ ਵੀ ਸੁਸਾਈਡ ਕਰ ਲਿਆ ਸੀ ਇਹ ਕਿਰਾਏ ਤੇ ਰਹਿੰਦੀ ਹੈ ਇਹਦੇ ਕੋਲ ਇਨਕਮ ਸੋਰਸ ਕਿਰਾਏ ਦੇ ਕਿੱਥੋਂ ਆਂਦੀ ਹੈ ਕਿੱਥੋਂ ਨਹੀਂ ਕੁਝ ਨਹੀਂ ਪਤਾ ਇਹ ਬੰਦਿਆਂ ਨੂੰ ਮੰਦਰ ਦੇ ਅੰਦਰ ਆ ਕੇ ਇਹ ਬਲੈਕਮਿਲ ਕਰਨ ਦਾ ਇਹਦਾ ਧੰਦਾ ਵੈ ਦੂਜੇ ਨੰਬਰ ਇੱਕ ਸਤੰਤਰ ਰਾਜਪਾਲਸੀ ਸਾਹਿਬ ਸੀ ਸਾਡੇ ਲੰਗਰ ਦੇ ਚੇਅਰਮੈਨ ਉਹਨਾਂ ਨੂੰ ਵੀ ਇਹਨੇ ਦਰਖਾਸਤ ਪਾਈ ਸੀ ਉਹਨਾਂ ਨਾਲ ਵੀ ਇਹਨੇ ਕਿਹਾ ਸੀ ਮੇਰੇ ਨਾਲ ਰਿਲੇਸ਼ਨਸ਼ਿਪ ਚ ਰਹਿੰਦੇ ਆ ਪਾਲਸੀ ਸਾਹਿਬ ਤੋਂ ਵੀ ਉਹ ਦਰਖਾਸਤ ਦੇ ਵਿੱਚ ਪੈਸੇ ਇਹ ਲੈ ਕੇ ਬਾਰੋ-ਬਾਰ ਕੰਪਰੋਮ ਕਰ ਚੁੱਕੀ ਉਸ ਤੋਂ ਬਾਅਦ ਦੋ ਤਿੰਨ ਦਰਖਾਸਤਾਂ ਹੋਰ ਹੈ ਜਿਹੜੀਆਂ ਮੰਨੇ ਅੱਜ ਐਸਐਸਪੀ ਸਾਹਿਬ ਨੂੰ ਦੇ ਕੇ ਆਇਆ ਵਾ ਆ ਵੀ ਇਹ ਔਰਤ ਹੈ ਕਿ ਧੰਦਾ ਵਾ 5 ਮਹੀਨੇ ਤੋਂ ਮੈਨੂੰ ਹਰਾਸਮੈਂਟ ਕਰ ਰਹੀ ਹੈ ਬਲੈਕਮਿਲ ਕਰ ਰਹੀ ਹੈ ਮੇਰੇ ਤੋਂ ਪੈਸੇ ਦੀ ਡਿਮਾਂਡ ਕਰਦੀ ਹੈ ਨਾਲ ਇਹਦੇ ਦੋ ਚਾਰ ਜਿਹੜੇ ਲੋਗ ਹੈ ਉਹ ਲਗੇ ਹੋਏ ਆ ਇਹਨਾਂ ਦਾ ਇੱਕ ਰੈਕਟ ਹੈ 5-10 ਦਰਖਾਸਤਾਂ ਇਹਨਾਂ ਦੇ ਖਿਲਾਫ ਹੋਰ ਹੈ ਜਿਹੜੇ ਮੈਂ ਪ੍ਰੂਫ ਇਕੱਠੇ ਕਰ ਰਿਆ ਵਾ ਉਹ ਪ੍ਰੂਫ ਇਕੱਠੇ ਕਰਕੇ ਮੈਂ ਸਾਰੀ ਮੀਡੀਆ 'ਚ ਦਿਖਾਉਂਗਾ ਤੇ ਐਸਐਸਪੀ ਸਾਹਿਬ ਨੂੰ ਵੀ ਉਹ ਜਿਹੜੇ ਡਾਕੂਮੈਂਟ ਇਹ ਜਿੰਨੇ ਕ ਦੇਤ ਤੇ ਮਨੇ ਉਹ ਦੋ ਚਾਰ 5-10 ਡਾਕੂਮੈਂਟ ਇਹਨਾਂ ਨੂੰ ਐਸਐਸਪੀ ਸਾਹਿਬ ਨੂੰ ਹੋਰ ਦਊਂਗਾ ਮੈਂ ਮੈਂ ਸਾਰੇ ਹਿੰਦੂਸ ਘਟਨਾ ਨੂੰ ਇੱਕ ਵਾਰ ਮਿਲ ਕੇ ਇਸ ਦੇ ਖਿਲਾਫ ਕਾਰਵਾਈ ਕਰਵਾਉਂਗਾ ਜੋ ਇੰਨੇ ਮੇਰੇ ਭਗਮੇ ਤੇ ਅਲੀਗੇਸ਼ਨ ਲਗਾਇਆ ਹੈ ਇਹ ਬਲੈਕਮੈਲਰ ਜਨਾਨੀ ਆ ਬਬਾਈ 8 2 2024 ਤੁਹਾਡੇ ਤੇ ਇਲਜ਼ਾਮ ਲੱਗੇਗੇ ਉਹ ਤਾਂ ਮੈਂ ਤੁਸੀਂ ਪ੍ਰਸ਼ਾਸਨ ਨਾਲ ਲਿਆ ਮੰਦਰ ਪ੍ਰਸ਼ਾਸਨ ਜਾਂ ਜਿੱਥੇ ਆਪਣਾ ਗੱਲਬਾਤ ਨਹੀਂ ਕੀਤੀ ਕੋਈ ਟੀਸੀ ਸਾਹਮਣੇ ਤਾਂ ਮੈਂ ਐਸ ਮੈਨੂੰ ਡਿਪਟੀ ਵਨ ਡੀਐਸਪੀ ਸਾਹਮਣੇ ਬੁਲਾਇਆ ਸੀ ਮੇਰਾ ਪੱਕ ਸੁਣ ਕੇ ਮੰਨੇ ਇਹ ਹੀ ਦਰਖਾਸਤਾਂ ਮੰਨੇ ਚਲੋ ਉਹਨਾਂ ਨੂੰ ਦੇ ਕੇ ਮੰਨੇ ਆਪਣਾ ਸਪਸ਼ਟੀਕਰਨ ਦੇ ਆਇਆ ਸੀ ਕਿਉਂਕਿ ਮੰਨੂ ਇਹ ਸੀ ਹਾਂ ਵੀ ਚਲੋ ਕੋਈ ਗੱਲ ਨਹੀਂ ਮੰਦਰ ਦੀ ਮਰਿਆਦਾ ਨਾ ਖਰਾਬ ਹੋਵੇ ਮੈਂ ਇਹਦੇ ਉੱਪਰ ਕਾਰਵਾਈ ਨਹੀਂ ਕਰਨਾ ਚਾਹੁੰਦਾ ਸੀ ਮਗਰ ਮਜਬੂਰਨ ਦੇ ਵਿੱਚ ਇਹਨਾਂ ਨੇ ਮੰਨੂ ਕਾਰਵਾਈ ਕਰਨ ਤੇ ਮਜਬੂਰ ਕੀਤਾ ਵੈ ਕੋਈ ਨਹੀਂ ਤੁਹਾਡੇ ਕੋਲੇ ਕੋਈ ਠੇਕਾ ਵੀ ਹੈਗਾ ਚੁੰਨੀਆ ਦੇ ਪਰਸ਼ਾਪ ਜਿਹੜਾ ਵਿਸ਼ਾਕਾ ਦਾ ਠੇਕਾ ਵੈ ਉਹ ਲਖਵਿੰਦਰ ਸਿੰਘ ਦੇ ਨਾਮ ਤੇ ਹੈ ਮੇਰੇ ਨਾਮ ਤੇ ਠੇਕਾ ਨਹੀਂ ਹੈ ਉਹ ਠੇਕੇਦਾਰ ਹੈ ਕੋਈ ਹੋਰ ਹੈ ਇਹਨਾਂ ਉਹਨਾਂ ਨਾਲ ਆਪਣੀ ਮੰਦਰ ਦੇ ਵਿੱਚ ਸਹਿਚਾਰਾ ਵੈ ਜਿਵੇਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਮਿਲਦੇ ਆ ਠੇਕਾ ਮੇਰੇ ਨਾਮ ਤੇ ਨਹੀਂ ਲਖਵਿੰਦਰ ਸਿੰਘ ਦੇ ਨਾਮ ਤੇ ਠੇਕਾ ਵੈ ਇਹਨੇ ਅਲੀਗੇਸ਼ਨ ਠੇਕੇ ਦਾ ਮੇਰੇ ਨਾਮ ਤੇ ਲਾਇਆ ਦੂਜੇ ਨੰਬਰ ਤੇ ਮੇਰਾ ਬ੍ਰਦਰ ਹੈ ਕਾਲੀ ਦੇਵੀ ਮੰਦਰ ਦੇ ਵਿੱਚ ਸੇਵਾਦਾਰ ਹੈ ਜੋ ਪੁਜਾਰੀ ਲਗਿਆ ਹੋਇਆ ਵਾ ਸੇਵਾਦਾਰ ਦੀ ਨੌਕਰੀ ਕਰਦਾ ਵਾ ਇਹ ਨਾਮ ਹੈ ਜੀ ਉਹਨਾਂ ਦਾ ਮੇਰੇ ਬ੍ਰਦਰ ਦਾ ਨਾਮ ਹੈ ਪ੍ਰਿੰਸ ਮੇਰੇ ਬ੍ਰਦਰ ਦਾ ਨਾਮ ਹੈ ਪ੍ਰਿੰਸ ਉਹਨੂੰ ਵੀ ਇਹ ਟਾਰਗੇਟ ਕਰਦੀ ਐ ਹਾਂ ਵੀ ਪੈਸਾ ਲੈਣ ਦੇ ਵਿੱਚ ਕਿਉਂਕਿ ਜਿਵੇਂ ਇੰਨੇ ਇੱਕ ਸੇਵਾਦਾਰ ਦੇ ਕਿਹੜਾ ਉਂਜੀ ਇਹਦੇ ਈ ਤਰ੍ਹਾਂ ਸੇਵਾਦਾਰ ਕਰਨ ਆਂਦਾ ਸੀ ਦੀਪਕ ਪੰਡਤ ਸੀ ਸੇਵਾ ਕਰਦਾ ਸੀ ਉਸ ਤੋਂ ਇੰਨੇ ਪੈਸੇ ਲੈ ਕੇ ਉਸ ਤੋਂ ਇੰਨੇ ਪੈਸੇ ਲੈ ਕੇ ਕੰਪਰੋ ਕਰ ਰਿਆ ਤੁਹਾਡੇ ਪ੍ਰਾਰਥ ਸੇਵਾਦਾਰ ਹੈ ਜੀ ਪੁਜਾਰੀ ਹੈ ਨਹੀਂ ਸੇਵਾਦਾਰ ਹੈ ਜੀ ਇਹ ਜਿਹੜੀ ਦੀਪਕ ਪੰਡਤ ਦੀ ਹੈ ਸੁਤੰਤਰ ਰਾਜ ਪਾਸੀ ਜੀ ਇਹਨਾਂ ਦੇ ਨਾਲ ਇੱਕ ਸਾਦੇ ਖਿਲਾਫ ਇਹਨੇ ਕੰਪਲੇਟਾ ਦਿੱਤੀਆਂ ਹੋਈਆਂ ਵੈ ਇਹ ਪੈਸੇ ਲੈ ਕੇ ਕੰਪਰੋ ਕਰ ਲੈਂਦੀ ਹੈ ਇਹਨਾਂ ਦਾ ਤਾਂਦਾ ਹੀ ਇਹੀ ਹੈ ਬਾਕੀ ਮੈਂ ਪ੍ਰਸ਼ਾਸਨ ਨੂੰ ਇਹੀ ਕਹੂੰਗਾ ਇਸ ਤੇ ਬਣਦੀ ਕਾਰਵਾਈ ਜੋ ਬਣਦੀ ਹੈ ਉਹ ਕੀਤੀ ਜਾਵੇ ਮੈਂ ਇਹਦੀ ਆ ਵੀਡੀਓ ਵੀ ਇਸ ਤਰ੍ਹਾਂ ਦੀ ਦਿਮਾਂਗਾ ਜਿਹੜੇ ਗਾਣੇ ਜੋ ਕੁਝ ਕਰਦੀ ਹੈ ਸਾਰੇ ਹਿੰਦੂਸ ਘਟਨਾ ਨੂੰ ਮਿਲੂੰਗਾ ਮੈਂ ਇਹਨਾਂ ਦੇ ਬੰਦੀ ਕਾਰਵਾਈ ਕਰੂੰਗਾ ਹੁਣ ਮੈਂ। ਉਹਨਾਂ ਤੁਹਾਡੇ ਉੱਤੇ ਉਲਜਾਮ ਲਾਇਆ ਪਿਆ ਤੁਸੀਂ ਇਤੇ ਚੂੜੇ, ਸੂਟ, ਤਾਲਾ, ਦੰਬਲ, ਸ਼ਰਾਬ ਦੀ ਚੋਰੀ ਵੀ ਕਰਦੇ ਹੋ, ਮੋਸਨਾ ਦੀ ਵੀ ਚੋਰੀ ਕਰਕੇ ਲੈ। ਦੇਖੋ ਜੀ ਮੰਦਰ ਦੇ ਵਿੱਚ ਘੱਟ ਤੋਂ ਘੱਟ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ اٹਿਆ ਹਾਂ ਵੀ ਪੁਲਿਸ ਦਾ ਠੇਕਾ ਨਹੀਂ ਹੈ ਵੀ 35 ਤੋਂ 40 45 ਕਹਿਣ ਦਾ ਮਤਲਬ ਕੈਮਰੇ ਲੱਗੇ ਹੋਏ ਆ। ਉਸ ਦੇ ਵਿੱਚ ਜੇ ਕੋਈ ਲੈ ਕੇ ਜਾਂਦਾ ਪੈਂ ਮੈਂ ਤਾਂ ਉਸ ਦੀ ਵੀਡੀਓ ਹੋਏਗੀ, ਰਿਕਾਰਡਿੰਗ ਹੋਏਗੀ। ਉਸ ਤੋਂ ਬਾਅਦ ਰਿਕਾਰਡਿੰਗ ਤੋਂ ਬਾਅਦ ਇਨਾਂ ਦਾ ਜਿਹੜਾ ਕੰਮ ਹੈ ਅੰਦਰ ਰਹਿ ਕੇ ਮੰਦਰ ਦੇ ਵਿੱਚ ਲੋਕੀ ਦੇਖਦੇ ਆ ਜਿਹੜਾ ਪੈਸੇ ਵਾਲਾ ਬੰਦਾ ਵਾ ਉਹਨੂੰ ਇਹ ਬਲੈਕਮੇਲ ਕਰਕੇ ਪਿਆਰ ਨਾਲ ਟਕਾ ਕੇ ਉਮੇ ਕਰਦੀ ਹੈ ਜੀ ਕਾਰਵਾਈ ਮੈਂ ਇਸ ਤੇ ਬਲੈਕਮੇਲਿੰਗ ਦਾ ਪਰਚਾ ਵੀ ਹੁਣ ਕਰਾਉਂਗਾ ਜੀ ਤੇ ਕੋਰਟ ਦੇ ਵਿੱਚ ਵੀ ਮੈਂ ਇੱਕ ਅੱਜ ਕੋਰਟ ਦੇ ਵਿੱਚ ਵੀ ਮੈਂ ਪਰਚਾ ਦਰਜ ਕਰਾਉਣ ਐਫੀਡੇਵਿਟ ਦੇ ਆਇਆ ਮਾਨਹਾਨੀ ਦਾ ਵੀ ਪਾਉਂਗਾ 295 ਦਾ ਵੀ ਇਸ ਤੇ ਪਰਚਾ ਦਰਜ ਕਰਾਉਂਗਾ ਕੋਈ ਤੁਹਾਡੇ ਖਿਲਾਫ ਜਾਂਦਾ ਤਾਂ ਤੁਸੀਂ ਉਹਨੂੰ ਧਮਕੀਆਂ ਵੀ ਬਗੜਾ ਕਰਦੇ ਹੋ ਜਦ ਮੈਂ ਨਗਤ ਜਾਂਦਾ ਜਾਂ ਮੈਂ ਧਮਕੀਆਂ ਦੇਣ ਜੋਗਾ ਹੁੰਦਾ ਜੀ ਤਾਂ ਇੰਨੀ ਪੁਲਿਸ ਹੈ ਇੰਨੇ ਅਫਸਰ ਹੈ ਤਾਂ ਉਹ ਮੈਨੂੰ ਕਦੇ ਅਰੈਸਟ ਕਰ ਲੈਂਦੇ ਜੀ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ